ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਸਾਰੇ ਵੀਰਾਂ ਦੇ? ਅੱਜ ਗਏ ਸੀਗੇ ਦਿਲਪ੍ਰੀਤ ਵੀਰੇ ਹੁਣਾਂ ਦੇ ਘਰੇ ਮਿਲਣ ਉਹਨਾਂ ਨੂੰ, ਤੇ ਸਾਰਿਆਂ ਨੂੰ ਮਿਲੇ, ਉਹਨਾਂ ਦੀ ਮੰਮੀ ਹੁਣਾਂ ਨੂੰ ਵੀ, ਡੈਡੀ ਹੁਣਾਂ ਨੂੰ ਵੀ, ਚਾਚੇ ਹੁਣਾਂ ਨੂੰ ਵੀ। ਸਭ ਦੇ ਬੜੇ ਸੁਭਾਅ ਯਾਰ ਵਧੀਆ ਹਨਾ, ਕਿ ਆਪਣੇ ਵਰਗੇ ਸਿੰਪਲ ਜਿਹੇ ਵੀ ਬੰਦੇ ਆ ਹਨਾ, ਕਿ ਸਾਦਗੀ ਦੇ ਵਿੱਚ ਜੀਵਨ ਵੀ ਜਿਵੇਂ ਜਮਾਂ ਹੀ ਆਪਣੇ ਵਰਗੀਆਂ ਆਦਤਾਂ ਉਹਨਾਂ ਦੀਆਂ ਹਨਾ, ਸਾਰੇ ਸਾਰੇ ਪਾਸਿਓਂ। ਤੇ ਬੜਾ ਚੰਗਾ ਲੱਗਿਆ ਮਿਲ ਕੇ ਉਹਨਾਂ ਨੂੰ ਹਨਾ, ਬਹੁਤ ਵਧੀਆ ਸੁਭਾਅ ਸੀਗਾ। ਅੱਜ ਕਾਫੀ ਟਾਈਮ ਉਹਨਾਂ ਦੇ ਕੋਲ ਹੀ ਲਾ ਕੇ ਆਂਦਾ। ਕਿੰਨੇ ਦਿਨਾਂ ਦੀ ਗੱਲਬਾਤ ਹੁੰਦੀ ਰਹਿੰਦੀ ਸੀ ਵੀ ਹਾਂ ਆਉਣਾ, ਆਉਣਾ, ਆਉਣਾ ਹਨਾ। ਅੱਜ ਫਿਰ ਵਿਹਲ ਸੀਗਾ, ਅੱਜ ਕੋਈ ਕੰਮ ਹੈ ਨਹੀਂ ਸੀ, ਤਾਂ ਮੈਂ ਕਿਹਾ ਚਲੋ ਜਾ ਕੇ ਆਉਂਦੇ ਹਾਂ ਨਾ, ਤੇ ਅੱਜ ਜਾ ਕੇ ਆਏ। ਤੇ ਹੋਰ ਅੱਜ ਚੱਲਦਾ ਭਿੰਡੀ ਨੂੰ ਪਾਣੀ, ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ, ਅੱਜ ਭਿੰਡੀ ਨੂੰ ਪਾਣੀ ਚੱਲਦਾ, ਭਿੰਡੀ ਹਰੀ ਹੋ ਗਈ ਆ ਤੇ ਹੁਣ ਪਾਣੀ ਲਾਉਣ ਲੱਗਿਆ। ਦੇਖੋ ਭਿੰਡੀ ਹਰੀ ਪੂਰੀ ਵਧੀਆ ਹੋ ਗਈ, ਤਾਂ ਅੱਜ ਪਾਣੀ ਚੱਲਦਾ। ਬੁੜਨ ਬਾ, ਕੀ ਕਹਿੰਦਾ ਸੀਗਾ ਤੂੰ?
ਮੈਂ ਕਹਿੰਦਾ ਕਿ ਮੈਨੂੰ ਭਿੰਡੀ ਪਾਣੀ ਲਾਉਣਾ ਆਉਂਦਾ, ਤੁਸੀਂ ਮੈਨੂੰ ਕਹਦੇ ਪਾਣੀ ਲਾ ਦੇ।
ਕਿਉਂ, ਤੈਨੂੰ ਆਉਂਦਾ ਨਹੀਂ? ਅੱਛਾ, ਕਿੱਥੋਂ ਹੁਣ ਤੈਨੂੰ ਸਿਖਾਈਏ ਕਦੋਂ ਹੋ ਜਾ, ਹੁਣ ਬੁੜ੍ਹਾ ਹੋ ਕੇ ਸਿੱਖੇਗਾ ਕਿ ਉੱਥੇ ਕਬਰਸਤਾਨ 'ਚ ਜਾ ਕੇ ਜਦ ਸਿੱਖੇਗਾ ਜਿੱਦਣ?
उसका मोटर बंद ਸੀ।
ਅੱਛਾ।
मैं क्या रे नंगड़ा, वो 1.5 किला तेरा सूखा आएगा, तू मोटर बंद कर बैठा है। हाँ, मैं तो उधर पर के बंद करता, पहले कौन चलाऊंगा? मैं उठी उस दिया से खत्ता देखो, बस नहीं करिए।
ਕਿਹੜਾ ਖੱਤਾ?
वो 1.5 ਕਿੱਲਾ बढ़िया वाला।
ਅੱਛਾ, ਹੁਣ ਚੱਲਦੀ ਹੈ ਮੋਟਰ?
हाँ, हाँ, मैं ही चलाया कि तू मोटर चला दे।
ਬੁੜਨ ਬਾ, ਇੱਕ ਨਾ ਯਾਰ ਕੰਮ ਉਹ ਕਰ, ਉਹ ਜਿਹੜਾ ਖੂੰਜੇ ਤੇ ਪਨੀਰੀ ਦੇ ਉਹ ਹੋਇਆ ਨਾ ਇਕੱਠਾ, ਉਹਨੂੰ ਯਾਰ ਕੱਢ ਦੀਂ ਬਾਅਦ ਚ, ਜੇ ਕੱਲ੍ਹ ਨੂੰ ਪਾਣੀ ਪਾਏਗਾ।
ਪਾਣੀ तो पता है सर,
ਨਹੀਂ, ਹੁਣ ਕੱਲ੍ਹ ਨੂੰ ਫੇਰ ਪਾਵਾਂਗੇ ਨਾ ਪਾਣੀ।
हाँ, कल।
ਵੀ ਉਦੋਂ ਪਾਣੀ ਪਾਏ ਤੇ ਉੱਪਰ ਉੱਠ ਖੜੂ, ਉਦੋਂ ਉਹਨੂੰ ਕਢਵਾ ਦੀਂ ਤੇ।
ਪਾਣੀ ਲਾਏਗਾ, ਤੰਗੜੀ से ਛੱਕ ਦੇਣੀ।
ਹਾਂ, ਉਹਨੂੰ ਯਾਰ ਕੱਢ ਦੀਂ ਮਾੜਾ।
ਟਾਈਮ ਨਹੀਂ ਮਿਲਦਾ, ਉਹ ਮੋਟਰ ਚਲਾਇਆ,
ਇਹ ਆਪਣਾ ਕਾਸਮ ਬੁੜਾ, ਇਹਨੂੰ ਮੈਂ ਬੁੜਨ ਬਾਈ ਕਹਿੰਦਾ ਹੁੰਦਾ ਹਿੰਦੀ ਦੇ ਵਿੱਚ ਨਾ, ਪਿਆਰ ਨਾਲ। ਨਾਂ ਤਾਂ ਆਪਾਂ ਚਲੋ ਆਪਣੀ ਤੋਂ ਬਹੁਤ ਵੱਡਾ ਵਾ, ਬਾਪੂ ਹੁਣਾਂ ਤੋਂ ਵੀ ਵੱਡਾ ਹੋਊਗਾ ਉਮਰ 'ਚ ਤਾਂ, ਬਹੁਤ ਟਾਈਮ ਦਾ ਆਪਣੇ ਕੰਮ ਕਰਦਾ ਹਨਾ, ਬਹੁਤ ਸਾਲ ਹੋ ਗਏ, ਉਮਰ ਲੰਘਾਤੀ ਇਹਨੇ ਜਦ ਦਾ ਆਪਣੇ ਆ ਇਹ। ਤੇ ਆਪਾਂ ਤਾਂ ਇਹਨੂੰ ਬੁੜਨ ਬਾਈ ਕਹਿੰਦੇ ਨੇ। ਬੁੜਨ ਬਾ, ਕੀ ਕਰਦਾ, ਕੀ ਕੰਮ ਕੀਤਾ, ਇਹੀ ਗੱਲਾਂ। ਤੇ ਅੱਜ ਭਿੰਡੀ ਨੂੰ ਪਾਣੀ ਲਾਇਆ ਸੀ, ਭਿੰਡੀ ਹਰੀ ਹੋ ਗਈ ਆ। ਤੇ ਹੁਣ ਪਾਣੀ ਤਾਂ ਲਾਤਾ ਵੀ ਜਿਹੜਾ ਕੋਈ ਮਾੜਾ ਮੋਟਾ ਦਾਣਾ ਰਹਿੰਦਾ ਹੋਊ, ਸੁੱਕ 'ਚ ਪਿਆ ਹੋਊਗਾ, ਤਾਂ ਉਹ ਹਰਾ ਹੋ ਜਾਊ। ਠੀਕ ਨੀ? ਇਹ ਗੱਲ ਆ। ਤੇ ਅੱਜ ਚੱਲਦਾ ਪਨੀਰੀ ਦਾ ਕੰਮ ਤਾਂ ਹੁਣ ਰੋਜ਼ ਹੀ ਚੱਲੀ ਜਾਂਦਾ। ਮੈਂ ਤਾਂ ਹੀ ਤਾਂ ਵੀਡੀਓ ਨਹੀਂ ਬਣਾਉਂਦਾ ਵੀ ਕੀ ਵੀਡੀਓ ਬਣਾਉਣੀ ਆ ਹਨਾ, ਵੀ ਪਨੀਰੀ ਦਾ ਕੰਮ ਤਾਂ ਡੇਲੀ ਚੱਲਦਾ, ਵੀ ਕੀ ਦਿਖਾਵਾਂ ਡੇਲੀ ਡੇਲੀ।
ਅੱਜ ਹੁਣ ਜਿੰਨੇ ਕਰੇਟ ਭਰਨੇ ਸੀ, 1000 ਕਰੇਟ ਭਰਨਾ ਸੀ, 1000 ਕਰੇਟ ਭਰ ਕੇ ਟਰਾਲੀ 'ਚ ਲੋਡ ਹੋ ਗਿਆ। ਕਰੇਟ ਹੀ ਕਹਿਣ ਲੱਗ ਗਏ ਹੁਣ ਇਹਨਾਂ ਨੂੰ, ਟਰੇਆਂ ਨੂੰ। ਤੇ 1000 ਟਰੇ ਭਰੀ ਆ, ਬੀ ਵੀ ਮੁੱਕ ਗਿਆ ਤੇ ਮਿੱਟੀ ਵੀ ਮੁੱਕ ਗਈ, ਸਾਰੀ ਖਾਲੀ ਹੋ ਗਈ ਮਸ਼ੀਨ। ਤੇ ਬਸ ਹੁਣ ਦੇਖਦੇ ਆਂ, ਹੁਣ ਖੱਤੇ 'ਚ ਧਰਨ ਲੱਗਿਆ ਟਰੇ। ਉਹ ਦੇਖੋ ਹਰੇ ਬਾਈ ਐਨ ਪੂਰੀ ਮਾਰਨ ਲੱਗ ਗਏ ਟਰੇਆਂ ਦੀ, ਪੂਰੀ ਵਧੀਆ। ਆਪਣੀ ਜਿੰਨੀ ਵੀ ਮੱਕੀ ਆ ਨਾ, ਯਾਨੀ ਕਿ 152, 53 ਕਿੱਲੇ ਮੱਕੀ ਆ, ਉਹਦੇ ਵਿੱਚੋਂ ਆਹ 6 ਕਿੱਲੇ ਮੱਕੀ ਆਪਣੀ ਕਮਜ਼ੋਰ ਆ। ਇਹ ਵੀ ਤਾਂ ਕਿਉਂਕਿ ਬੀ ਹੋਰ ਆ ਬਸ, ਇਹ ਪਤਾ ਨਹੀਂ ਕਿਹੜਾ ਬੀ ਨਵਾਂ ਦਿੱਤਾ ਸੀਗਾ ਤੇ ਇਹਨੇ ਹਾਈਟ ਨਹੀਂ ਇੰਨੀ ਕਰੀ। ਇਹ ਖੱਤੇ 'ਚ ਨਾ ਇੱਕ ਤਾਂ ਪਾਣੀ ਖੜਦਾ ਵਾ, ਚਲੋ ਆਪਾਂ ਇਹ ਨਹੀਂ ਕਹਿੰਦੇ ਵੀ ਬੀ ਦਾ ਕਸੂਰ ਹੋ ਸਕਦਾ, ਇੱਕ ਤਾਂ ਇਹ 'ਚ ਪਾਣੀ ਖੜਦਾ ਖੱਤੇ 'ਚ ਨਾ, ਪਾਣੀ ਸੁੱਕਦਾ ਨਹੀਂ ਹੈਗਾ। ਇੱਕ ਦਿਨ ਭਰ ਦੋ, ਹਫ਼ਤਾ ਹਫ਼ਤਾ ਪਾਣੀ ਨਹੀਂ ਸੁੱਕਦਾ ਇਹਦੇ ਵਿੱਚ, ਹੈ ਨਾ। ਇਹ ਪ੍ਰੋਬਲਮ ਸਭ ਤੋਂ ਵੱਡੀ ਹੈ ਇਹਦੇ ਵਿੱਚ। ਤੇ ਯਾਨੀ ਕਿ ਆਹੀ ਮੱਕੀ ਮਾੜੀ ਆ ਬਸ। ਹੈ ਤਾਂ ਕੱਦ ਤਾਂ ਬਹੁਤ ਆ, ਹੈਗਾ ਵਾ 7-7 ਫੁੱਟ, ਪਰ ਇਹਨੂੰ ਹੀ ਮੈਂ ਮਾੜੀ ਸਮਝਦਾ ਸਾਰਿਆਂ ਨਾਲੋਂ, ਕਿਉਂਕਿ ਇਹ ਰਹੀ ਮਾੜੀ ਆ ਸ਼ੁਰੂ। ਹੁਣ ਵੀ ਬੰਦੇ ਤੋਂ ਤਾਂ ਉੱਪਰ ਆ ਕੱਦ, ਹਾਈਟ ਬਹੁਤ ਆ, ਛੱਲੀ ਹਜੇ ਆਉਣੀ ਸ਼ੁਰੂ ਹੋਈ ਹੈ ਇਹਨੂੰ। ਬਸ ਸਿਰਫ ਆਹ 6 ਕਿੱਲੇ ਆ, ਆਹ ਵਾਲੇ, ਇਹ 6 ਕਿੱਲੇ ਆਪਣੀ ਕਮਜ਼ੋਰ ਆ ਮੱਕੀ, ਨਹੀਂ ਬਾਕੀਆਂ ਸਾਰੀਆਂ ਮੱਕੀਆਂ ਪੂਰੀਆਂ ਵਧੀਆ। ਇੱਕ ਇੱਥੇ ਹੋਰ ਖੱਤਾ, ਉਹਦੇ ਵਿੱਚ ਪਾਣੀ ਨਹੀਂ ਸੁੱਕਦਾ, ਹਨਾ, ਤੇ ਇਹ ਪ੍ਰੋਬਲਮ ਆਉਂਦੀ ਆ। ਤੇ ਤਾਂ ਹੀ ਤਾਂ ਮੈਂ ਕਹਿੰਦਾ ਹੁੰਦਾ ਵੀ ਵੀਰੇ ਕਣਕ ਵਾਲਿਆਂ 'ਚ ਵੱਢ 'ਚ ਮੱਕੀ ਨਾ ਪੰਗੇ ਲਿਆ। ਇਸੇ ਗੱਲੋਂ ਹੀ ਮੈਂ ਕਹਿੰਦਾ ਹੁੰਦਾ ਵੀ ਜਿਹੜੀ ਕਣਕ ਵਾਲੇ ਵੱਢ 'ਚ ਮੱਕੀ ਆ, ਚਲੋ ਇਹ ਤਾਂ ਆਪਣੀ ਆਲੂ ਵਾਲੇ 'ਚ ਆ ਨਾ ਕਿ ਇਹ 'ਚ ਪਾਣੀ ਬਾਹਲਾ ਨਜਾਇਜ਼ ਖੜਦਾ, ਚਲੋ ਫੇਰ ਵੀ ਯਾਨੀ ਕਿ ਠੀਕ ਆ, ਚੰਗੀ ਆ। ਉਹ ਤਾਂ ਹੁਣ ਜਿੱਥੇ 6 ਕਿੱਲੇ ਬੀਜੇ ਆ, 5 ਕਿੱਲੇ ਦਾ ਝਾੜ ਗਿਣ ਲਾਂਗੇ, ਹੋਰ ਕੀ ਆ, ਹਨਾ, ਤੇ ਇਹ ਸੋਚ ਲਾਂਗੇ। ਤੇ ਪਰ ਜਿਹੜੇ ਵੀਰਾਂ ਨੇ ਕਣਕ ਵਾਲੇ ਵੱਢਾਂ 'ਚ ਬੀਜੀਆਂ ਨੇ, ਹੁਣ ਉਹਨਾਂ ਨੂੰ ਪਤਾ ਲੱਗਦਾ ਹੀ ਹੋਊ ਵੀ ਕਿੰਨਾ ਜ਼ੋਰ ਲੱਗਦਾ ਕਣਕ ਵਾਲੇ ਵੱਢ 'ਚ, ਹਨਾ, ਕਿੰਨੀ ਮਿਹਨਤ ਆਉਂਦੀ ਆ। ਬਹੁਤ ਮਿਹਨਤ ਕਰਨੀ ਪੈ ਰਹੀ ਹੋਊਗੀ ਕਣਕ ਵਾਲੇ ਵੱਢ ਦੇ ਵਿੱਚ, ਹਨਾ, ਕਿਉਂਕਿ ਇੱਕ ਤਾਂ ਗਰਮੀ ਬਹੁਤ ਪੈਂਦੀ ਆ ਤੇ ਕਾਫੀ ਚੀਜ਼ਾਂ ਦਾ ਫਰਕ ਆ ਪੈਂਦਾ ਵਾ, ਹਨਾ, ਤੇ ਇੱਕ ਸੁੰਡੀ ਵੀ ਪਈ ਹੋਊ ਬਹੁਤ ਜ਼ਿਆਦਾ। ਤੇ ਨੰਬਰ 2 ਤੇ ਜਿਹੜੇ ਹਿਸਾਬ ਨਾਲ ਐਤਕੀ ਗਰਮੀ ਪੈ ਗਈ, ਉਸ ਹਿਸਾਬ ਨਾਲ ਜਦੋਂ ਉਹਦਾ ਬਾਊ ਝੰਡਾ ਆਉਣਾ ਕਿ ਸ਼ਾਇਦ ਦਾਣਾ ਬਹੁਤ ਘੱਟ ਕੱਢੇ ਉਹ।
ਪੱਕਾ ਨਹੀਂ ਕਹਿ ਸਕਦੇ ਵੀ ਦਾਣਾ ਬਹੁਤ ਘੱਟ ਕੱਢੂਗੀ ਉਹ। ਤੇ ਤਾਂ ਹੀ ਤਾਂ ਵੀਰੇ ਕੋਈ ਆਪਣੇ ਰਿਕਮੈਂਡਡ ਮੱਕੀ ਹੈ ਹੀ ਨਹੀਂ ਵੀਰੇ, ਵੀ ਆਪਣੇ ਜਿਹੜੀ ਅਪ੍ਰੈਲ ਮਹੀਨੇ ਦੇ ਵਿੱਚ ਕੋਈ ਵੀ ਬੀ ਕਵੇ ਵੀ ਹਾਂ ਅਪ੍ਰੈਲ ਮਹੀਨੇ 'ਚ ਤੁਸੀਂ ਲਾ ਲਓ ਇੰਨੇ ਟੈਂਪਰੇਚਰ। ਹੁਣ 47 48 ਟੈਂਪਰੇਚਰ 'ਚ ਕਿੱਥੋਂ ਦਾਣਾ ਪੈਣਾ ਯਾਰ ਵੀਰੇ, ਦੱਸੋ ਮੈਨੂੰ, ਠੀਕ ਨਹੀਂ? ਉਹ ਤਾਂ ਜਿਹੜਾ ਅਪ੍ਰੈਲ 'ਚ, ਮਾਰਚ 'ਚ ਮੱਕੀ ਲੱਗਦੀ ਆ, ਉਹ 'ਤੇ ਵੀ ਅਸਰ ਪੈ ਜਾਂਦਾ ਝਾੜ ਦਾ। ਜਿਹੜੀ ਫਰਵਰੀ ਵਾਲੀ ਆ, ਉਹਨੇ ਝਾੜ ਟੌਪ ਦਾ ਦੇਣਾ ਹੁੰਦਾ, ਜਿਹੜੀ ਮਾਰਚ ਵਾਲੀ ਆ, ਉਹ ਸ਼ਾਇਦ ਘਟਾ ਹੀ ਦਿੰਦੀ ਆ ਝਾੜ। ਤੇ ਵੀ ਜਿਵੇਂ ਹੁਣ ਆਪਾਂ ਕਹਿੰਦੇ ਵੀ 120 ਦਿਨ ਦੀ ਇਹ ਫਸਲ ਆ, 120 ਦਿਨ ਦੀ ਫਸਲ ਨੂੰ ਪੂਰਾ ਕਰਕੇ ਆਪਦਾ ਪਾਣੀ ਬੰਦ ਕਰ ਦਿਓ, ਉਸ ਤੋਂ ਬਾਅਦ ਵੱਢੀ ਜਾਂਦੀ ਆ। ਵੱਢਣੀ ਉਦੋਂ ਆ ਜੇ ਯਾਨੀ ਕਿ ਮੇਰੇ ਹਿਸਾਬ ਨਾਲ, ਬਾਕੀ ਚਲੋ ਸਾਰੇ ਵੀਰਾਂ ਦਾ ਆਪੋ ਆਪਣਾ ਤਜਰਬਾ, ਆਪੋ ਆਪਣਾ ਹੈਗਾ ਸਾਰਾ। ਵੱਢੇ ਉਦੋਂ ਜਦੋਂ ਟਾਂਡਾ ਵੀ ਚਿੱਟਾ ਹੋਵੇ ਤੇ ਛੱਲੀ ਵੀ ਚਿੱਟੀ ਹੋ ਜਾਵੇ, ਠੀਕ ਨਹੀਂ? ਉਦੋਂ ਵੱਢਣ ਦਾ ਸਵਾਦ ਜਿਹੜਾ ਵਾ, ਇੱਕ ਤਾਂ ਤੁਹਾਡਾ ਰੇਟ 'ਚ ਵਧੀਆ ਵਿਕੂ ਮੱਕੀ, ਤੇ ਨੰਬਰ 2 ਤੇ ਵੀਰੇ ਉਹਦੀ ਦਾਣਾ ਨਹੀਂ ਟੁੱਟੂਗਾ। ਆਪਾਂ ਨਾ ਇਹ ਗੱਲ ਦੀ ਆਪਾਂ ਨੂੰ ਪਤਾ ਹੀ ਨਹੀਂ ਲੱਗਦੀ, ਸਮਝ ਨਹੀਂ ਆਉਂਦੀ। ਜਦੋਂ ਆਪਣਾ ਨਾ ਨੁੱਕਰ ਟੁੱਟ ਜਾਂਦੀ ਆ, ਨੁੱਕਰ ਟੁੱਟ ਕੇ ਦੇਖਿਓ ਕੰਬਾਈਨ ਦੇ ਮਗਰ ਹੀ ਡਿੱਗ ਪੈਂਦੀ ਆ। ਆਪਾਂ ਉਹਨੂੰ ਗੋਲਿਆ ਨਹੀਂ ਕਰਦੇ ਕਿਉਂਕਿ ਉਹ ਮਾੜੀ ਮਾੜੀ ਹੁੰਦੀ ਆ। ਜੇ ਸਾਰੇ ਖੱਤੇ ਦੀ ਦੇਖੀਏ ਤਾਂ ਉਹ ਬਹੁਤ ਜ਼ਿਆਦਾ ਝਾੜ ਬਣ ਜਾਂਦਾ, ਘੱਟੋ ਘੱਟ 4-5 ਕੁਆਂਟਲ ਦਾ ਫਰਕ ਪੈ ਜਾਂਦਾ ਉਹ ਕਿੱਲੇ ਮਗਰ। ਤੇ ਪਤਾ ਕੀ ਹੈ ਵੀਰੇ, ਉਹ 'ਚ ਮਸ਼ੀਨ ਵਾਲੇ ਦਾ ਕਿਸੇ ਦਾ ਦੋਸ਼ ਨਹੀਂ। ਜਦੋਂ ਆਪਾਂ ਗਿੱਲੀ ਮੱਕੀ ਵੱਢਦੇ ਹਾਂ, ਉਹ 'ਚ ਕਿਸੇ ਮਸ਼ੀਨ ਵਾਲੇ ਦਾ ਦੋਸ਼ ਨਹੀਂ, ਠੀਕ ਨਹੀਂ? ਹੁਣ ਤੁਸੀਂ ਆਪਣੇ ਆਪ ਲਾ ਲਓ, ਜਦ ਆਪਾਂ ਨਿਰਾ ਪਾਣੀ ਵੱਢਣਾ, ਉਹ ਛੀਪਾਂ ਤੇ ਜੰਮ ਜਾਂਦਾ, ਉਹ ਬਾਲ ਜਿਹੇ ਉਹ ਛੀਪਾਂ ਤੇ ਜੰਮ ਜਾਂਦੇ ਆ, ਜਾਲ ਦੇ ਉੱਤੇ ਜੰਮ ਜਾਂਦੇ ਆ, ਤੇ ਉਹ ਹੁਣ ਵਿਚਾਰਾ ਕੀ ਕਰੇ? ਉਦੋਂ ਬਾਅਦ ਉਹ ਦਾਣਾ ਥੋੜ੍ਹੇ ਟਾਈਮ ਬਾਅਦ ਦਾਣਾ ਸਿੱਟਣ ਲੱਗ ਜਾਣਾ ਉਹਨੇ। ਇੱਕ ਤਾਂ ਉਦੋਂ ਅੱਤ ਦੀ ਗਰਮੀ ਹੁੰਦੀ ਆ, ਡਰਾਈਵਰਾਂ ਦਾ ਵੀ ਕੋਈ ਕਸੂਰ ਨਹੀਂ ਹੈਗਾ ਕਿ ਹਾਂ ਵਿਚਾਰੇ ਕਿਵੇਂ ਬਾਰ-ਬਾਰ, ਉਹ ਸਾਲਾ ਮਿੰਟਾਂ 'ਚ ਭਰ ਜਾਂਦਾ ਜਦੋਂ ਹਰਾ ਹੁੰਦਾ ਵਾ। ਸਾਡੇ ਪਿਛਲੀ ਵਾਰ ਐਵੇਂ ਹੀ ਹੋਇਆ, ਮੈਂ ਕਿਹਾ ਕਰਾਂ ਵੀ ਨਾ ਵੱਢੋ ਹੈ ਨਾ, ਵੀ ਹਜੇ ਰੁਕ ਕੇ ਵੱਢ ਲਓ, ਉਹ ਤੇ ਕਿਹਾ ਕਰ ਨਹੀਂ ਆਪਾਂ ਵੱਢਣੀ ਆ, ਛੇਤੀ ਖੱਤੇ ਖਾਲੀ ਕਰਨੇ ਚੋਂ। ਤੇ ਹਜੇ ਜਾ ਕੇ ਖੱਤੇ 'ਚ ਵਾੜੀ ਸੀ ਮਸ਼ੀਨ ਹੈ ਨਾ, ਤੇ ਵਾੜੀ 10 ਫੁੱਟ ਗਏ ਆ, 10 ਤੋਂ 20 ਫੁੱਟ ਮਸਾਂ ਗਈ ਉਹ ਕੰਬਾਈਨ, ਉਹ ਜਾਨੂੰ ਛੀਪਾਂ ਭਰ ਗਈਆਂ ਕਿਉਂਕਿ ਹਰੀ ਬਹੁਤ ਜ਼ਿਆਦਾ ਸੀ। ਤੇ ਉਹ ਛੀਪਾਂ ਭਰ ਗਈਆਂ, ਛੀਪਾਂ ਭਰੀਆਂ ਤੇ ਉਹ ਬਾਲ ਜੰਮ ਗਏ ਉੱਤੇ ਤੇ ਉਹ ਬੁਰੇ ਹਾਲ ਹੈ ਨਾ। ਤੇ ਸਾਫ਼ ਕਰਕੇ ਚਲਾਈ ਥੋੜ੍ਹੀ ਜਿਹੀ, ਫੇਰ ਚੱਲਿਆ ਕਰੇ, ਫੇਰ ਬੰਦ ਹੋ ਜਾਇਆ ਕਰੇ ਹੈ ਨਾ। ਫੇਰ ਮੁੜ ਕੇ ਮੈਂ ਛਾਣਨੇ ਵੀ ਪਵਾ ਤੇ, ਉਹ ਛਾਣਨੇ ਵੀ, ਛਾਣਨੇ ਛੀਪਾਂ ਨਾਲੋਂ ਥੋੜ੍ਹਾ ਜ਼ਿਆਦਾ ਚੱਲ ਜਾਂਦੇ ਆ ਕਿਉਂਕਿ ਹੈ ਨਾ, ਪਰ ਜਿਹੜੀ ਸਫਾਈ ਸਾਡੇ ਛੀਪਾਂ 'ਚ ਬਹੁਤ ਲੱਗਦੀ ਸੀ। ਤੇ ਉਦੋਂ ਬਾਅਦ 10-15 ਦਿਨਾਂ ਬਾਅਦ ਉਹਨਾਂ ਨੇ ਕਿਸੇ ਹੋਰ ਮਸ਼ੀਨ ਤੋਂ ਵਢਾਈ। ਹੁਣ ਜਿਹੜੀ ਮੱਕੀ ਦੇ 10 ਦਿਨ ਲੰਘ ਜਾਣ ਉਦੋਂ ਵੱਢਣ ਤੋਂ, ਤਾਂ ਉਹ ਆਪੇ ਸੁੱਕ ਜਾਂਦੀ ਹੈ ਨਾ, ਤੇ ਫੇਰ ਕਿਹੜੀ ਪ੍ਰੋਬਲਮ ਆਉਣੀ ਆ। ਤੇ ਇਸ ਚੱਕਰ ਦੇ ਵਿੱਚ ਵੀਰੇ ਬਹੁਤ ਗੱਲਾਂ ਨੇ ਇਹਨੂੰ ਨੋਟ ਕਰਨ ਵਾਲੀਆਂ ਮੱਕੀ ਨੂੰ, ਹੈ ਨਾ, ਕਿ ਮੈਂ ਆਪ ਖੁਦ ਘਾਟਾ ਖਾਧੇ ਹੋਏ ਆ, ਵੀ ਘਾਟੇ ਨਹੀਂ ਮਤਲਬ ਵੀ ਝਾੜ ਘਟਾਇਆ ਵਾ ਵੀ ਮੱਕੀ ਨੂੰ ਗਿੱਲੀ ਵੱਢ ਕੇ।
ਵੀ ਬਹੁਤ ਨਰਮ ਅਸੀਂ ਵੱਢ ਲੈਂਦੇ ਸੀ। ਐਤਕੀ ਪਹਿਲਾਂ ਹੀ ਸੋਚਿਆ ਹੋਇਆ ਕਿ ਮੱਕੀ ਨੂੰ ਉਨੇ ਦਿਨ ਤਾਂ ਹੱਥ ਹੀ ਨਹੀਂ ਪਾਉਣਾ ਜਿੰਨੇ ਦਿਨ ਟਾਂਡਾ ਨਹੀਂ ਚਿੱਟਾ ਹੁੰਦਾ ਤੇ ਛੱਲੀ ਨਹੀਂ ਛੱਟੀ ਹੁੰਦੀ। ਤੁਹਾਡੇ ਮੂਹਰੇ ਆ, ਤੁਹਾਨੂੰ ਦਿਖਾ ਕੇ ਵੱਢਾਂਗੇ ਸਾਰੀ ਮੱਕੀ, ਹੈ ਨਾ, ਜਦੋਂ ਵੀ ਵੱਢਣੀ ਆ। ਤੇ ਤੁਸੀਂ ਵੀ ਵੀਰ ਬਣੇ ਜੇ ਹੋ ਸਕਦਾ ਕੋਸ਼ਿਸ਼ ਉਹੀ ਕਰਿਓ। ਠੀਕ ਆ, ਜ਼ਰੂਰ ਥੋੜ੍ਹਾ ਜਿਹਾ ਖੱਤੇ ਲੇਟ ਖਾਲੀ ਹੋਣਗੇ, ਪਰ ਵੀਰੇ ਤੁਹਾਡਾ ਜੇ ਹੁਣ ਆਪਾਂ ਫਸਲ ਬੀਜੀ ਆ ਤਾਂ ਉਹਨੂੰ ਪੂਰਾ ਵਧੀਆ ਕਰਕੇ ਕਿਉਂ ਨਾ ਵੱਢੀਏ, ਤੇ ਫਿਰ ਆਪਾਂ ਪੈਸੇ ਉਹਦੇ ਵਿੱਚ ਆਪਣੇ ਪੈਸੇ ਵੀ ਘਟਦੇ ਆ, ਉਹ ਕਾਹਨੂੰ ਆਪਾਂ ਪੰਗੇ ਲੈਣੇ, ਹੈ ਨਾ। ਇਸ ਚੀਜ਼ ਦੀ ਗੌਰ ਰੱਖਿਓ ਵੀਰ ਬਣੇ, ਤੇ ਪੂਰਾ ਵਧੀਆ ਰਿਜ਼ਲਟ ਮਿਲੂਗਾ ਤੁਹਾਨੂੰ, ਤੇ ਤੁਹਾਡੀ ਮੱਕੀ ਵੀ ਸੋਹਣੀ ਵਿਕੂਗੀ। ਮੱਕੀ ਜਿੱਦਣ ਵੱਢਣੀ ਆ, ਜੇ ਉਹਦਾ ਸਮਝ ਲਓ 17-18 ਮੋਇਸਚਰ ਆਉਂਦਾ, ਮੈਂ ਕਹਿੰਦਾ ਇੰਨਾ ਕੁ ਨਜ਼ਾਰੇਦਾਰ ਝਾੜ ਨਿਕਲੂ, ਗੱਲ ਹੀ ਛੱਡ ਦਿਓ। ਕਿਉਂਕਿ ਪਿਛਲੀ ਵਾਰ ਮੇਰਾ ਵੀਰਾ ਵਾ ਆਪਣਾ ਜਗਤਾਰ ਸੁਧਾਰ ਤੋਂ ਨਾ ਵੀਰਾ, ਤੇ ਦੀਪਾ ਵੀਰਾ ਉੱਥੋਂ ਹਿੱਸੋ, ਉਹਨਾਂ ਦੇ ਵੱਢੀ ਸੀ ਐਵੇਂ ਤਜਰਬਾ ਕਰਕੇ, ਹੈ ਨਾ, ਉਹਨਾਂ ਦੀ ਮੱਕੀ ਬਹੁਤ ਚੜ੍ਹ ਗਈ ਸੀ ਵੀਰੇ, ਇੰਨਾ ਕੁ ਨਜ਼ਾਰੇਦਾਰ ਮੱਕੀ ਸੀ, ਓਏ ਹੋਏ ਹੋਏ। ਰੇਟ ਵੀ ਸੁੱਕੀ ਵਾਲਾ, ਘੰਟੇ ਦੀ ਧੁੱਪ ਨਹੀਂ ਲੱਗੀ, 2 ਘੰਟੇ ਦੀ ਜਦੀ ਭਰਤੀ। ਰੇਟ ਸੁੱਕੀ ਵਾਲਾ ਤੇ ਝਾੜ ਪੂਰਾ ਵਧੀਆ, ਤੇ ਤੁਸੀਂ ਮੈਂ ਕਹਿੰਦਾ ਐਨ ਪੂਰਾ ਨਜ਼ਾਰੇਦਾਰ। ਕੰਬਾਈਨ ਨੂੰ ਸੌਖਾ, ਕੰਬਾਈਨ ਦੇ ਜਿਵੇਂ ਕਣਕ ਵੱਢਦੀ ਸੀ ਕੰਬਾਈਨ, ਐਨ ਉਵੇਂ ਸੁੱਕਾ ਸੁੱਕਾ ਪਿਆ ਸੀ, ਨਾ ਕੋਈ ਦਾਣਾ ਟੁੱਟੇ ਨਾ ਕੁਛ ਹੋਰ। ਮੈਂ ਕਹਿੰਦਾ ਪੂਰਾ ਨਜ਼ਾਰੇਦਾਰ। ਹੁਣ ਜਿੱਥੇ ਵੀਰੇ ਆਪਾਂ ਵਢਾਉਣੀ ਗਿੱਲੀ ਮੱਕੀ ਆ, ਉੱਥੇ ਦਾਣਾ ਵੀ ਟੁੱਟੂਗਾ, ਉੱਥੇ ਕੰਬਾਈਨ ਵਾਲੇ ਦਾ ਕਿਸੇ ਦਾ ਦੋਸ਼ ਨਹੀਂ, ਚਾਹੇ ਕੋਈ ਕੰਬਾਈਨ ਆ, ਨਵੀਂ ਆ, ਪੁਰਾਣੀ ਆ, ਕੋਈ ਵੀ ਕੰਬਾਈਨ ਆ, ਉਹ 'ਚ ਕਿਸੇ ਦਾ ਕੋਈ ਦੋਸ਼ ਨਹੀਂ। ਜਦੋਂ ਆਪਾਂ ਮੱਕੀ ਹਰੀ ਵਢਾਉਣੀ ਆ, ਜਿੱਥੇ ਮੱਕੀ ਆਪਣੀ ਹਰੀ ਵੱਢ ਹੋਊ, ਉੱਥੇ ਇਹ ਚੀਜ਼ਾਂ ਹੋਣੀਆਂ ਹੀ ਹੋਣੀਆਂ। ਤਾਂ ਵੀਰੇ ਜਿਹੜੀ ਫਸਲ ਆ ਨਾ, ਉਹਨੂੰ ਦੇਖ ਕੇ ਬੀਜਿਆ ਕਰੋ। ਤੇ ਜਿਵੇਂ ਹੁਣ ਕਣਕ ਦੇ ਵੱਢ ਦੇ ਵਿੱਚ ਤੁਸੀਂ ਮੂੰਗੀ ਲਾਉਂਦੇ ਹੋ ਤੇ ਮੱਕੀ ਲਾਉਂਦੇ ਹੋ ਵੀਰੇ, ਠੀਕ ਆ, ਮੈਂ ਇਹ ਨਹੀਂ ਕਹਿੰਦਾ ਵੀ ਜਿਨ੍ਹਾਂ ਦੇ, ਮੈਂ ਤਾਂ ਇਹ ਗੱਲ ਕਹਿੰਦਾ ਕਿ ਇਹ ਹੈਗੀ ਆ ਖੇਡ ਕਰਮਾਂ ਦੀ, ਜਿਨ੍ਹਾਂ ਦੇ ਕਰਮ ਚੰਗੇ ਆ ਉਹਨਾਂ ਦੀ ਮੱਕੀ ਵਧੀਆ ਹੋ ਜਾਣੀ ਆ, ਪਰ ਜਿਨ੍ਹਾਂ ਦੇ ਨਹੀਂ ਹੋਣਾ, ਮੈਂ ਬਹੁਤ ਵੀਰਾਂ ਦੀ ਉਹ ਨਹੀਂ ਹੱਥ ਆਉਂਦੀ ਮੂੰਗੀ। ਮੂੰਗੀ ਤੇ ਵੀ ਬਹੁਤ ਮਿਹਨਤ ਹੋ ਰਹੀ ਹੈ, ਕਿਉਂਕਿ ਮੂੰਗੀ ਤੇ ਸਪਰੇਹਾਂ, ਹੁਣ ਪਤਾ ਕੀ ਆ, ਗਰਮੀ ਹੈਗੀ ਆ ਜ਼ਿਆਦੇ, ਤੁਹਾਨੂੰ ਅਸਲੀ ਦੱਸਾਂ, ਗਰਮੀ ਜ਼ਿਆਦੇ ਆ, ਟੈਂਪਰੇਚਰ। ਵੀਰ ਹੁਣ ਪਾਣੀ ਲਾਉਂਦੇ ਆ ਮੂੰਗੀ ਨੂੰ, ਮੂੰਗੀ ਮੱਚ ਜਾਂਦੀ ਆ, ਪਾਣੀ ਲਾਉਣ ਨਾਲ ਪੀਲੀ ਹੋ ਜਾਣੀ ਆ। ਕਿਉਂਕਿ ਜਿਹੜੇ ਹੁਣ ਕਣਕ ਵਾਲੇ ਵੀਰ ਆ, ਉਹਨਾਂ ਨੇ ਖੱਤਿਆਂ 'ਚ ਪਲਾਓ ਤਾਂ ਫੇਰ ਹੀ ਨਹੀਂ, ਪਾਣੀ ਲਾਉਂਦੇ ਆ, ਪਾਣੀ ਖੜ੍ਹ ਜਾਂਦਾ, ਪਾਣੀ ਖੜ੍ਹਨਾ ਹੀ ਖੜ੍ਹਨਾ, ਓਬਵੀਅਸਲੀ ਪਾਣੀ ਖੜ੍ਹ ਜਾਣਾ। ਪਾਣੀ ਖੜ੍ਹਨ ਤੋਂ ਬਾਅਦ, ਉਸ ਤੋਂ ਬਾਅਦ ਉਹ ਮੂੰਗੀ ਸੁੱਕ ਜਾਂਦੀ ਹੈ, ਨਾ। ਤੇ ਵੀਰੇ ਬਹੁਤ ਬਹੁਤ ਪਰੇਸ਼ਾਨੀਆਂ ਨੇ ਲੇਟ ਫਸਲ ਦੇ ਵਿੱਚ, ਹੈ ਨਾ। ਤੇ ਇਹ ਚੀਜ਼ਾਂ ਵੀਰੇ ਜਿਹੜੀਆਂ ਫਸਲਾਂ ਨੇ ਨਾ, ਇਹ ਤਾਂ ਟਾਈਮ ਦੀਆਂ ਹੀ ਨੇ। ਜੇ ਆਪਾਂ ਟਾਈਮ ਤੇ ਹੀ ਇਹਨਾਂ ਨੂੰ ਲਾਉਂਦੇ ਆ ਤਾਂ ਆਪਾਂ ਉਹਨਾਂ ਵਿੱਚ ਹੀ ਸਕਸੈਸਫੁਲ ਆ, ਨਹੀਂ ਆਪਣਾ ਨੁਕਸਾਨ ਪੱਕਾ ਹੁੰਦਾ ਹੀ ਹੁੰਦਾ। ਇਸ ਗੱਲ ਦਾ ਵੀਰੇ ਗੌਰ ਆਪਣਾ ਕਰਿਆ ਕਰੋ ਕਿ ਲੇਟ ਸ਼ੇਟ ਵਾਲੀਆਂ ਫਸਲਾਂ, ਹੁਣ ਤੁਸੀਂ ਲਾਓ, ਜਿਨ੍ਹਾਂ ਨੇ ਹੁਣ ਕਣਕਾਂ ਲਾਈਆਂ ਜਾਂ ਮੂੰਗੀਆਂ ਲਾਈਆਂ, ਜੇ ਵੀਰੇ ਅਗਲੇ ਮਹੀਨੇ 'ਚ ਮੀਂਹ ਪੈਣੇ ਸ਼ੁਰੂ ਹੋ ਗਏ, ਤੁਹਾਡੀ ਮੱਕੀ ਤਾਂ ਵੱਢ ਤਾਂ ਜੁਲਾਈ 'ਚ ਹੀ ਹੋਣੀ ਆ ਨਾ, ਜੁਲਾਈ ਤੋਂ ਪਹਿਲਾਂ ਤਾਂ ਵੱਢ ਨਹੀਂ ਹੋਣੀ। ਨਾ ਤਾਂ ਵੀਰੇ ਇਹਦਾ ਅਚਾਰ ਬਣੇ ਚੱਜ ਦਾ, ਕਿਉਂਕਿ ਇਹਨੂੰ ਦਾਣਾ ਨਹੀਂ ਆਉਂਦਾ ਸੋਹਣਾ, ਆਉਣਾ ਹੀ ਨਹੀਂ ਦਾਣਾ ਸੋਹਣਾ, ਹੈ ਨਾ।
ਤੇ ਨਾ ਇਹਦਾ ਕੋਈ ਫਾਇਦਾ ਵਾ, ਨਾ ਇਹ ਪਕਾਉਣ 'ਚ ਫਾਇਦੇਦਾਰ ਆ, ਹਨਾ। ਤੁਸੀਂ ਜੇ ਅਚਾਰ ਵੀ ਪਾਉਣਾ ਹੁੰਦਾ ਵੀਰੇ, ਉਹਦੇ ਨਾਲੋਂ ਤਾਂ ਜਿੰਨੀ ਤੁਸੀਂ ਇਹਦੇ ਤੇ ਮਿਹਨਤ ਕਰਦੇ ਹੋ, ਤੁਸੀਂ ਆਪਦੀ ਮਿਹਨਤ ਨੂੰ ਜੋੜ ਕੇ ਦੇਖਿਓ, ਖਰਚਾ ਜੋੜ ਲਿਓ। ਜੇ ਤੁਸੀਂ ਆਲੂਆਂ ਵਾਲੇ ਦੀ ਕਿਸੇ ਦੀ ਮੱਕੀ 50 ਤੋਂ 55 ਹਜ਼ਾਰ ਤੱਕ ਮਿਲ ਜਾਂਦੀ ਆ, ਜਿਹੜੇ ਮਰਜ਼ੀ ਆਲੂਆਂ ਵਾਲਿਆਂ ਦੀ ਮੱਕੀ ਤੁਸੀਂ ਜਿਹੜੇ ਵੇਚਦੇ ਆ ਸਾਈਲੇਜ ਨੂੰ, ਤੇ ਇੱਥੋਂ ਤੱਕ ਮਿਲ ਜਾਂਦੀ ਆ, ਹਨਾ। ਆਰਾਮ ਨਾਲ ਆਪਦੀ ਮਸ਼ੀਨ ਲਿਜਾਓ, ਵੱਢ ਕੇ ਆਪਦੀ ਲੈ ਆਓ, ਕੋਈ ਸਿਰ ਖਪਾਈ ਨਹੀਂ, ਕੋਈ ਕੁਛ ਨਹੀਂ। ਤੁਹਾਡੇ ਆਪਦੇ ਖੱਤੇ ਖਾਲੀ, ਤੁਹਾਡੇ ਆਪਦੇ ਖੱਤਿਆਂ 'ਚ ਘਾਹ ਨਹੀਂ ਹੋਣਾ, ਹਨਾ। ਤੁਹਾਡੇ ਆਪਦੇ ਖੇਤਾਂ 'ਚ ਘਾਹ ਨਹੀਂ ਹੋਣਾ, ਤੁਹਾਡੇ ਆਪਦੇ ਖੇਤ ਖਾਲੀ, ਟਾਈਮ ਨਾਲ ਆਪਦਾ ਤੁਸੀਂ ਝੋਨਾ ਲਾ ਲਓਗੇ, ਠੀਕ ਨੀ? ਇਹ ਗੱਲਾਂ ਦੀ ਵੀਰੇ ਗੌਰ ਕਰਿਓ, ਜਿਹੜਾ ਅਚਾਰ ਆਲੂਆਂ ਵਾਲੀ ਮੱਕੀ ਦਾ ਪੈਣਾ, ਉਹ ਅਚਾਰ ਹੋਰ ਕਿਸੇ ਦਾ ਪੈਣਾ ਹੀ ਨਹੀਂ। ਇਹ ਗੱਲ ਮੈਂ ਸੱਚੀ ਗੱਲ ਕਹਿਣਾ, ਤੁਸੀਂ ਇੱਕ ਵਰਤਿਆ ਕੇ ਦੇਖ ਲਿਓ। ਜਿਹੜੇ ਵੀਰ ਕਣਕ ਵਾਲੇ ਵੱਢ 'ਚ ਅਚਾਰ ਨੂੰ ਮੱਕੀ ਬੀਜ ਕੇ ਦੇਖਦੇ ਆ, ਉਹਦਾ ਖਰਚਾ ਤੁਸੀਂ ਆਪਦਾ ਕੱਢ ਲਿਓ। ਤੇ ਜਿਹੜਾ ਝਾੜ ਦੂਜੀ, ਜੇ ਤੁਸੀਂ ਆਲੂਆਂ ਵਾਲੀ ਮੱਕੀ ਲੈ ਲਓਗੇ, ਉਹਦਾ ਝਾੜ ਤੁਸੀਂ ਦੇਖ ਕੇ ਕੱਢ ਲਿਓ ਤੇ ਉਹਦਾ ਕਿੰਨਾ ਫਰਕ ਪੈਂਦਾ ਉਹ ਦੇਖ ਲਿਓ। ਉਹ 'ਚ ਦਾਣਾ ਕਿੰਨਾ ਹੋਣਾ ਤੇ ਇਹ 'ਚ ਕੁਛ ਨਹੀਂ ਹੋਣਾ। ਇਹ ਗੱਲ ਦੀ ਗੌਰ ਕਰਿਓ ਵੀਰੇ, ਹਨਾ। ਤੇ ਬਾਕੀ ਮੈਂ ਤੁਹਾਨੂੰ ਮੂੰਗੀ ਵੀ ਦਿਖਾਉਣਾ। ਮੂੰਗੀ ਦੇਖਦੇ ਆਂ, ਮੂੰਗੀ ਤੇ ਬਸ ਇੱਕ ਦੋ ਦਿਨਾਂ ਤੱਕ ਸਪਰੇਅ ਕਰ ਦੇਣੀ ਆ ਆਪਾਂ, ਜਿਹੜੀ ਪਹਿਲਾਂ ਸਭ ਤੋਂ ਅਗੇਤੀ ਮੂੰਗੀ ਬੀਜੀ ਸੀ। ਤੇ ਬਾਕੀ ਹੁਣ ਦਿਖਾਉਣਾ ਮੈਂ ਤੁਹਾਨੂੰ ਮੂੰਗੀ ਵੀ ਚੱਲ ਕੇ। ਹਾਂਜੀ ਵੀਰੇ, ਹੁਣ ਆ ਗਈ ਮੂੰਗੀ ਦੀ ਗੱਲ। ਵੀਰੇ, ਮੂੰਗੀ ਤੇ ਆਪਾਂ ਸਪਰੇਅ ਉਦੋਂ ਕਰਦੇ ਆਂ ਜਦੋਂ ਘੱਟੋ ਘੱਟ 60 ਤੋਂ 70% ਮੂੰਗੀ ਦੀ ਫਲੀ ਪੱਕ ਜਾਵੇ, ਠੀਕ ਨੀ? ਬਸ ਜਿਵੇਂ ਹੁਣ ਆਹ ਮੂੰਗੀ ਆ, ਇਹਦੀ ਮੂੰਗੀ ਦੀ ਬਸ ਫਲੀ ਪੱਕਣ ਵਾਲੀ ਆ, ਦੇਖ ਲਓ ਤੁਸੀਂ, ਆਹ ਦੇ ਪੱਕੀ ਪਈ ਆ ਨਾ। ਬਸ ਹੁਣ ਇਹਦੇ ਤੇ ਸਪਰੇਅ ਅਸੀਂ ਕਰਾਂਗੇ, 1-2 ਤਰੀਕ ਤੱਕ ਸਪਰੇਅ ਕਰ ਦੇਣੀ ਇਹਦੀ, ਠੀਕ ਨੀ? ਬਹੁਤ ਸੋਹਣੀ ਮੂੰਗੀ ਆ, ਦੇਖੋ ਝਾੜ ਕਿੰਨਾ ਕੁ ਦਿੰਦੀ ਆ, ਪੂਰੀ ਵਧੀਆ ਖੜੀ ਆ ਮੂੰਗੀ। ਤੇ ਇਹਦੀ ਜਾਣੀ ਕਿ ਜਦੋਂ ਸਮਝ ਲਓ ਵੀ ਇੱਕ ਬੂਟਾ ਵਾ, ਹਨਾ, ਜੇ ਇੱਕ ਬੂਟੇ ਨੂੰ 10 ਫਲੀਆਂ ਲੱਗੀਆਂ ਨੇ, ਉਹਦੇ ਵਿੱਚੋਂ ਛੇ ਜਾਂ ਸੱਤ ਫਲੀਆਂ ਲੱਗ ਜਾਣ, ਉਦੋਂ ਸਪਰੇਅ ਕਰਨੀ ਪੈਂਦੀ ਹੈ ਵੀਰੇ, ਠੀਕ ਨੀ? ਕਈ ਵੀਰਾਂ ਨੇ ਜਦੋਂ ਸਪਰੇਅ ਕਰਕੇ ਇਹਨੂੰ ਸੁਕਾਉਣਾ, ਉਦੋਂ ਵੀ ਸਵਾਲ ਚੱਕਣਾ, ਲੈ ਤੁਸੀਂ ਸਪਰੇਅ ਕਰਤੀ। ਵੀਰੇ, ਸਪਰੇਅ ਤੋਂ ਬਿਨਾਂ ਹੋਰ ਕੋਈ ਇਹਦਾ ਹੱਲ ਨਹੀਂ ਹੈਗਾ, ਠੀਕ ਨੀ? ਜੇ ਫਸਲ ਇਹ ਸਪਰੇਅ ਦੇ ਨਾਲ ਹੀ ਇਹਨੇ ਬਣਨਾ ਵਾ। ਇੱਦਾਂ ਪਨੀਰੀ ਆਪਾਂ ਰੋਜ਼ ਹੀ ਭਿਉਂਦੇ ਆ ਇੱਕ ਡਰਮ, ਹਨਾ। ਇੱਕ ਡਰਮ ਭਿਉਂ ਲਈਦਾ, ਇੱਕ ਡਰਮ ਬੀਜਿਆ ਜਾਂਦਾ, ਇੱਕ ਡਰਮ ਭਿਉਂ ਲਈਦਾ, ਇੱਕ ਡਰਮ ਬੀਜਿਆ ਜਾਂਦਾ। ਇਸੇ ਤਰ੍ਹਾਂ ਰੋਜ਼ ਹੀ ਚੱਲੀ ਜਾਂਦਾ ਸਿਲਸਿਲਾ, ਹਨਾ। ਬੀਜਦੇ ਆਪਾਂ 26 ਆ ਸਾਰਾ। ਦੇਖ ਲਓ, ਐਨ ਪੂਰੀ ਹਰੇਵਾਈ ਮਾਰਦੀ ਆ ਨਾ ਪਨੀਰੀ, ਲੱਗ ਗਈ ਨਾ। ਇਹ ਮੈਟਾਂ ਵਾਲੀ ਪਨੀਰੀ ਆ। ਆਹ ਜਿਹੜੀ ਚਿੱਟੀ ਚਿੱਟੀ ਦੀਂਹਦੀ ਆ, ਇਹ ਹਜੇ ਰਾਤ ਲਾਈਆਂ ਨੇ ਟਰੇਆਂ, ਤੇ ਆਹ ਜਿਹੜੀ ਹਰੇਵਾਈ ਮਾਰਨ ਲੱਗ ਗਈ, ਇਹ ਸਾਰੀ ਮਸ਼ੀਨ ਵਾਲੀ ਪਨੀਰੀ ਆ ਪਹਿਲਾਂ। ਆਹ ਦੇਖ ਲਓ।